ਇੰਟਰਨੈੱਟ ਤੇ ਅੱਜ ਕੱਲ੍ਹ 'ਸਾਗਰ ਦੀ ਵਹੁਟੀ' ਕਾਫੀ ਛਾਇਆ ਨਜ਼ਰ ਆ ਰਿਹਾ ਹੈ। ਇਹ ਗਾਣਾ Social Media ਤੇ ਅੱਗ ਵਾਂਗ ਵਾਇਰਲ ਹੁੰਦਾ ਵੀ ਦਿਖਾਈ ਦੇ ਰਿਹਾ। ਉੱਥੇ ਦੱਸ ਦਈਏ ਕਿ 'ਸਾਗਰ ਦੀ ਵਹੁਟੀ' ਨੇ ਪੰਜਾਬੀ ਤੱਕ ਵੀ ਕਮਲੇ ਕਰ ਦਿੱਤੇ ਨੇ। ਇੱਥੋਂ ਤੱਕ ਕਿ ਪੰਜਾਬੀ ਕਲਾਕਾਰ ਵੀ ਰੱਜ ਕੇ ਇਸ ਗਾਣੇ ਤੇ ਰੀਲਾਂ ਬਣਾਉਂਦੇ ਦਿਖਾਈ ਦੇ ਰਹੇ ਨੇ। ਹੁਣ ਸਭ ਤੋਂ ਬਾਅਦ 'ਸਾਗਰ ਦੀ ਵਹੁਟੀ' ਗਾਉਣ ਵਾਲੇ ਗਾਇਕ ਸਤਨਾਮ ਸਾਗਰ ਤੇ ਸ਼ਰਨਜੀਤ ਸ਼ੰਮੀ ਅਚਾਨਕ Social Media ਤੋਂ ਗਾਇਬ ਹੁੰਦੇ ਦਿਖਾਈ ਦੇ ਰਹੇ ਨੇ। ਪਿਛਲੇ ਦਿਨੀ ਉਹਨਾਂ ਨੇ Social Media ਤੇ ਇੱਕ ਵੀਡੀਓ ਸਾਂਝੀ ਕਰਕੇ ਪੰਜਾਬੀਆਂ ਦਾ ਧੰਨਵਾਦ ਵੀ ਕੀਤਾ ਸੀ। ਉਹਨਾਂ ਨੇ ਕਿਹਾ ਸੀ ਕਿ ਜਿੰਨਾ ਪਿਆਰ ਤੁਸੀਂ ਮੈਨੂੰ ਗਰੀਬ ਨੂੰ ਦਿੱਤਾ, ਉਸ ਬਾਰੇ ਮੈਂ ਕੀ ਕਹਾਂ। ਪੰਜਾਬ ਹੀ ਨਹੀਂ, ਦੁਨੀਆ ਦੇ ਕੋਨੇ-ਕੋਨੇ 'ਚ 'ਸਾਗਰ ਦੀ ਵਹੁਟੀ' ਗੂੰਜ ਰਿਹਾ। ਇਹ ਸਭ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਜਿੰਨਾ ਚਿਰ ਸਾਡੇ ਸਾਹ ਚੱਲਦੇ ਰਹਿਣਗੇ, ਅਸੀਂ ਮਾਂ ਬੋਲੀ ਪੰਜਾਬੀ ਦੀ ਸੇਵਾ ਕਰਦੇ ਰਹਾਂਗੇ। ਬਸ ਤੁਸੀਂ ਸਾਨੂੰ ਪਿਆਰ ਦਿੰਦੇ ਰਹੋ। ਦੱਸ ਦਈਏ ਕਿ ਪਿਛਲੇ ਦਿਨ ਹੀ ਲਗਾਤਾਰ 'ਸਾਗਰ ਦੀ ਵਹੁਟੀ' ਗੀਤ ਕਾਫੀ ਵਾਇਰਲ ਹੁੰਦਾ ਨਜ਼ਰ ਆ ਰਿਹਾ ਸੀ। ਬਾਲੀਵੁੱਡ ਦੇ ਵਿੱਚ ਇਸ ਸਮੇਂ ਇਸ ਗੀਤ ਦੇ ਵਿੱਚ ਲਗਾਤਾਰ Social Media ਦਾ ਜਿਹੜਾ ਸ਼ਿੰਗਾਰ ਬਣਿਆ ਦਿਖਾਈ ਦੇ ਰਿਹਾ, ਜਿਸ ਦਾ ਨਾਂ ਹੈ ਛੇਤੀ ਹੀ ਡਰਾਈਵਰੀ ਸਿਖਾ। ਇਹ ਗੀਤ ਅੱਜ ਤੋਂ ਲਗਭਗ 19 ਸਾਲ ਪਹਿਲਾਂ ਰਿਲੀਜ਼ ਹੋਇਆ ਸੀ। ਗੀਤ ਨੂੰ ਸਤਨਾਮ ਸਾਗਰ ਤੇ ਸ਼ਰਨਜੀਤ ਸ਼ੰਮੀ ਤੇ ਗੁਰਮੀਤ ਸਿੰਘ ਵੱਲੋਂ ਗਾਇਆ ਗਿਆ ਸੀ। ਹੁਣ ਇਹ 19 ਸਾਲ ਪੁਰਾਣਾ ਗੀਤ ਇੰਸਟਾਗ੍ਰਾਮ ਰੀਲਸ ਵਿੱਚ ਟ੍ਰੈਂਡ ਦੇ ਵਿੱਚ ਨਜ਼ਰ ਆ ਰਿਹਾ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ। ਇਹ ਗੀਤ ਹੁਣ ਲਗਾਤਾਰ 'ਸਾਗਰ ਦੀ ਵਹੁਟੀ' ਜਿਹੜਾ ਗੀਤ ਹੈ, ਇਹ ਲਗਾਤਾਰ ਵਾਇਰਲ ਹੁੰਦਾ ਦਿਖਾਈ ਦੇ ਰਿਹਾ। ਉੱਥੇ ਦੱਸ ਦਈਏ ਕਿ ਪੰਜਾਬੀ ਸਿਤਾਰਿਆਂ ਦੀ ਪਹਿਲੀ ਪਸੰਦ ਵੀ ਇਹ ਗੀਤ ਬਣਦਾ ਦਿਖਾਈ ਦੇ ਰਿਹਾ। ਪਰ ਇਸ ਵਿਚਾਲੇ ਹੁਣ ਲਗਾਤਾਰ ਦੇਖਿਆ ਜਾ ਰਿਹਾ ਕਿ ਕਈ ਦਿਨਾਂ ਤੋਂ Social Media ਤੋਂ ਇਹ ਗੀਤ ਦੇ ਜਿਹੜੇ ਕਲਾਕਾਰ ਨੇ, ਉਹ ਗਾਇਬ ਹੁੰਦੇ ਦਿਖਾਈ ਦੇ ਰਹੇ ਨੇ।